ਭਾਸ਼ਣ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਉਹਨਾਂ ਦਾ ਕੋਈ ਵੀ ਨੁਮਾਇੰਦਾ ਜਿਹੜਾ ਉਹ ਇਸ ਸਮਾਗਮ ਦੇ ਵਿੱਚ ਨਹੀਂ ਪਹੁੰਚਿਆ ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੜੀ ਮੈਂ ਸਮਝਦਾ ਵੀ ਇੱਕ ਦੁਰਭਾਗਿਆਪੂਰਨ ਗੱਲ ਹੈ ਪੰਜਾਬ ਵਾਸਤੇ ਗੜਕਰੀ ਸਾਹਿਬ ਨੂੰ ਫਰਕ ਨਹੀਂ ਪੈਂਦਾ ਪਤਾ ਨਹੀਂ ਕਿੰਨੇ ਕੀ ਚੀਫ ਮਿਨਿਸਟਰ ਕਿੰਨੇ ਐਮਪੀ ਸਹਬਾਨ ਇਹਨਾਂ ਦੇ ਬੂਹੇ ਖੜੇ ਰਹਿੰਦੇ ਐ ਤੇ ਮਨੂੰ ਅੱਜ ਜਿੱਥੇ ਚੀਫ ਮਿਨਿਸਟਰ ਸਾਹਿਬ ਨਹੀਂ ਆਏ ਉੱਥੇ ਸਾਰੇ ਐਮਪੀ ਸਹਬਾਨ ਜਿਨ੍ਹਾਂ ਨੇ ਮੇਰੇ ਕੋਲ ਦਰਵਾਜ਼ਾ ਪੰਤ ਆ ਇਹਨਾਂ ਦੇ ਸਿੱਲੰਕੇ ਸਾਥੀਆਂ ਨੇ ਦੇ ਕੋਠੀ ਦੀਆਂ ਦਫ਼ਤਰ ਦੀਆਂ ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਆ ਤੇ ਜਿਵੇਂ ਮੈਂ ਸਟੇਜ ਤੇ ਵੀ ਕਿਹਾ ਗੜਕਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਨਹੀਂ ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਭ ਮੈਂ ਸਾਰੇ ਐਮਪੀਜ਼ ਨੂੰ ਸਾਰਿਆਂ ਨੂੰ ਇੱਥੇ ਦੇਖਿਆ ਜਦੋਂ ਪਤਾ ਲੱਗਿਆ ਵੀ ਚੀਫ ਨੈਸਟ ਸਾਹਿਬ ਨਹੀਂ ਆ ਰਹੇ ਉਹ ਵੀ ਰਫੂ ਚੱਕਰ ਹੋ ਗਏ ਤੇ ਮਨ ਤਾਂ ਸੀਐਮ ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ 1.5 ਸਾਲ ਤੋਂ ਲਾ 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 ਕਰ ਰੱਖੀ ਹੈ ਵਿਕੇਂਦਰ ਸਾਨੂੰ ਪੈਸੇ ਨਹੀਂ ਦਿੰਦਾ ਤੇ ਜਦੋਂ ਪੈਸੇ ਦੇਣ ਆਲੇ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨਹੀਂ ਉਡ ਹੈਲੀਕਾਪਟਰ ਤਾਂ ਮਨੂ ਡਿਸੀਜਨ ਦਾ ਸੀ ਸਾਰਿਆਂ ਦਾ ਡਿਸੀਜਨ ਹੈ ਇਸ ਮੌਸਮ 'ਚ ਨਹੀਂ ਆਣਾ ਹੈਲੀਕਾਪਟਰ ਆਹ 2 ਘੰਟੇ ਚੰਡੀਗੜ੍ਹ ਠਕੜਾ ਮੈਂ ਪਹੁੰਚ ਗਿਆ ਉਹ ਵੀ ਆ ਸਕਦੇ ਸੀ ਇੱਕੋ ਜਵਾਲ ਕਹੂੰਗਾ ਕਿ ਉਹਨਕੇ ਪਾਉਂ ਮੈਂ ਮਹਿੰਦੀ ਲੱਗੀ ਹੈ ਉਹ ਆਣੇ ਜਾਣੇ ਦੇ ਕਾਬਿਲ ਨਹੀਂ ਹੈ ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਦੇ ਹਾਂਦੇ ਅਸੀਂ ਗੱਡੀਆਂ 'ਚ ਤੁਰੇ ਫਿਰਾਂ ਭਾਈ ਜੀ ਹੈਲੀਕਾਪਟਰ ਚੜਨਾ ਹੀ ਨਹੀਂ ਅੱਜ ਬਿਨਾਂ ਹੈਲੀਕਾਪਟਰ ਦੇ ਘਰੋਂ ਨਹੀਂ ਨਿਕਲਦੇ ਚੜ੍ਹਨਾ ਹੈਲੀਕਾਪਟਰ 'ਚ ਅੱਜ ਜਦੋਂ ਮੌਕਾ ਸੀ ਗਗਨਗਰੀ ਸਾਹਿਬ 4000 ਕਰੋੜ ਦਾ ਇੱਥੇ ਕੰਮ ਕਰਕੇ ਗਏ ਐ ਬਾਕੀ ਹੋਰ ਜਿਹੜੇ ਪ੍ਰੋਪੋਜ਼ਲ ਰੱਖਿਆ ਸੋਮ ਪ੍ਰਕਾਸ਼ ਜੀ ਨੇ ਕਹਿੰਦੇ ਮੈਂ ਮੁੱਖ ਮੰਤਰੀ ਜੀ 'ਸੇ ਬਾਤ ਪਰਸੂ ਕਰਕੇ ਕਰੂੰਗਾ ਜਾਜੋਂ ਦੇ ਹੁਣੇ ਨਿਵੇੜਾ ਹੋ ਜਾਣਾ ਸੀਗਾ 1 ਲੱਖ ਕਰੋੜ ਰੁਪਏ ਦੇ ਹੋਰ ਪ੍ਰੋਜੈਕਟ ਜਿਹੜੇ ਪੰਜਾਬ 'ਚ ਚਾਹੀਏ ਐਕਸਪ੍ਰੈਸ ਵੇ ਐ ਜਾਂ ਇਕਨੋਮਿਕ ਕਾਰੀਡੋਰ ਦੇ ਤਹਿਤ ਐ ਦੇਖੋ ਗੱਲਾਂ ਕਰਨੀਆਂ ਬਹੁਤ ਸੁਖਲੀਆਂ ਨੇ ਡਾਕਟਰ ਸਾਹਿਬ ਮੰਨਿਆ ਹਵਾਈ ਜਹਾਜ਼ ਨਹੀਂ ਉੱਡਿਆ ਚਾਪਰ ਨਹੀਂ ਉੱਡਿਆ ਪਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਤਾਂ ਅਗਵਾਈ ਮੈਂ ਕੋਈ ਮੰਤਰੀ ਆ ਸਕਦਾ ਸਭ ਕੋਈ ਮੰਤਰੀ ਆ ਜਾਂਦੇ ਕੋਈ ਸੰਤਰੀ ਆ ਜਾਂਦੇ ਸ਼ੋਭਾ ਨਹੀਂ ਦਿੰਦਾ ਇਹ ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲगाव ਦੱਸਿਆ ਖੁਦ ਆਪਣਾ ਗੱਡਕਰੀ ਸਾਹਿਬ ਨੇ ਪੰਜਾਬ ਦੇ ਨਾਲ ਮੈਂ ਹਰੇਕ ਜਿੱਥੇ ਵੀ ਮੌਕਾ ਲੱਗਿਆ ਚਾਹੇ ਕਰਤਾਰਪੁਰ ਲੰਘੇ ਵਾਲਾ ਮਸਲਾ ਸੀਗਾ ਚਾਹੇ ਹੋਰ ਵੀ ਸ਼ਾਹਪੁਰ ਕੰਡੀ ਬਰਾਜ ਵਾਲਾ ਜਿਹੜਾ ਮਸਲਾ ਸੀਗਾ ਹਰੇਕ ਮਸਲੇ 'ਚ ਉਹਨੇ ਪੰਜਾਬ ਦੀ ਉਹ ਨਹੀਂ ਤਾਂ ਹੀ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਪੰਜਾਬ ਦੇ ਐਮਬੈਸਡਰ ਦੇ ਤੌਰ ਤੇ ਨਾ ਕਿ ਇੱਕ ਸਰਫੇਸ ਟਰਾਂਸਪੋਰਟ ਮਿਨਿਸਟਰੀ ਦੇ ਤੌਰ ਤੇ ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰਾਓ ਪਰ ਕੋ ਕੰਮ ਕਹਿਣ ਵਾਲਾ ਤਾਂ ਹੋਵੇ ਸਾਬ ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਹੈ ਸਾਬ ਸਿਰਫ ਤੇ ਇੱਕ ਜਿਹੜੀ ਵੱਡੀ ਗੱਲ ਸਾਬ ਮੈਂ ਅੱਜ ਜਿਹੜੀ ਕਹੀ ਹੈ ਮੈਂ ਮੈਂ ਵੀ ਸਮਝਦਾ ਦੇਖੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਐ ਕੰਮ ਪਿਆਰਾ ਚੰਮ ਪਿਆਰਾ ਨਹੀਂ ਗਡਕਰੀ ਸਾਹਿਬ ਦੀ ਕਿਸੇ ਨੇ ਕਿਤੇ ਮੈਂ ਕਿਤੇ ਕਿਸੇ ਹਾਈਵੇ ਤੇ ਫੋਟੋ ਨਹੀਂ ਦੇਖੀ ਤੇ ਸਾਡੇ ਵਾਲੇ ਸ਼ੇਰਾਂ ਨੇ ਆਮ ਆਦਮੀ ਪਾਰਟੀ ਵਾਲੇ ਚੀਫ ਮਿੰਿਸਟਰ ਸਾਹਿਬ ਨੇ ਤੇ ਦਿੱਲੀ ਆਣੇ ਮਾਰ ਪੰਜਾਬ ਭਰਤਾ ਸਾਰਾ ਹਿੰਦੁਸਤਾਨ ਭਰਤਾ ਤੁਸੀਂ ਤਰਵਿੰਦਰ ਮੰਜੰਦਰ ਉੱਥੇ ਵੀ ਭਗਵੰਤ ਮਾਨ ਜੀ ਦੇ ਦਰਸ਼ਨ ਉਤਰਦੇ ਹੁੰਦੇ ਐ ਤੇ ਉਹਨਾਂ ਨੂੰ ਬਲੇ ਬਲੇ ਮਿਲੂਗੀ ਅੱਜ ਸਾਰਾ ਹਿੰਦੁਸਤਾਨ ਸਾਰੀ ਪਾਰਟੀਆਂ ਦੇ ਐਮਪੀ ਸਾਹਿਬਾਨ ਗੜਕਰੀ ਜੀ ਦਾ ਨਾਮ ਲੈਂਦੇ ਆ ਪ੍ਰਧਾਨ ਮੰਤਰੀ ਦਾ ਨਾਮ ਲੈਂਦੇ ਆ ਪਰ ਭਗਵੰਤ ਮਾਨ ਜੀ ਨੂੰ ਦੇਖੋ ਬਹੁਤ ਹੀ ਉੱਚੀ ਸੁਖਵੀਰ ਬਾਦਲ ਹੋਰ ਕਾਂਗਰਸ ਦੇ ਸੰਸਦਾਂ ਦੇ ਨਾਮ ਸੀ ਉਹ ਵੀ ਨਹੀਂ ਆਏ ਉਹਨਾਂ ਨੂੰ ਕੀ ਕਹਣਾ ਦੇਖੋ ਉਹ ਹੋ ਸਕਦਾ ਵੀ ਦੂਜੀ ਪਾਰਟੀਆਂ ਵਾਲੇ ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ ਮੈਂ ਨਾਮ ਹੀ ਗਿਣਾ ਦੇਣਾ ਤੁਹਾਡੇ ਤੋਂ ਕਿਹੜੇ ਲੁਕੇ ਆ ਥੋੜੇ ਤੋਂ ਕਿਹੜੇ ਲੁਕੇ ਜਿਹੜੇ ਇੱਥੇ ਆ ਕੇ ਚਲੇਗੇ ਸਾਬ ਲੋਕਲ ਲੀਡਰਸ਼ਿਪ ਬਣੀ ਹੈ ਲੋਕਲ ਲੀਡਰਸ਼ਿਪ ਇੱਥੇ ਜਿਹੜੇ ਆ ਕੇ ਤੁਰ ਗਏ ਸਾਬ ਇਸ ਇੱਥੇ ਬੈਠ ਕੇ ਜਦੋਂ ਪਤਾ ਲੱਗਿਆ ਵੀ ਨਹੀਂ ਆ ਰਹੇ ਸ਼੍ਰੀਮਾਨ ਜੀ ਉਹ ਤੁਰ ਗਏ ਵਾਪਸ ਬਹੁਤ ਹੀ ਮਹਿੰਦੀ 4 ਲਾਈਨ ਦੀ ਗੱਲ ਕਰਦੇ ਆਂ ਵੀ 1500 ਜਿਹੜਾ 53 ਕਰੋੜ ਦਾ ਚਰਪੁਰ ਨੂੰ ਪੈਕੇਜ ਦਿੱਤਾਇਆ ਪਰ ਪਹਿਲੀ ਜਿਹੜੀ 4 ਲਾਈਨ ਜਲੰਧਰ ਤੋਂ ਚਰਪੁਰ ਦੂਸਰੀ ਟਰਮ ਵੀ ਪੂਰੀ ਹੋ ਗਈ ਉਹ ਅਜੇ ਤੱਕ ਬਣ ਨਹੀਂ ਤੀ ਦੇਖੋ ਉਸ ਚ ਜਿਹੜੀ ਹੈ ਉਹੀ ਤੱਕ ਕਹਿ ਰਹੇ ਸੀ ਵੀ ਅੱਜ ਜੇ ਕਿਤੇ ਇੱਥੇ ਹੁੰਦੇ ਮੁੱਖ ਮੰਤਰੀ ਸਾਹਿਬ ਦਾ ਮਸਲਾ ਆਈ ਤਾਂ ਗੱਲਬਾ ਲਾ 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 ਕਰਕੇ ਵੀ ਸਾਨੂੰ ਕਰਦੇ ਨਹੀਂ ਜੀ ਕਰਦੇ ਨਹੀਂ ਮੈਂ ਕਹਿੰਦਾ ਤਾੜੀ ਦੋਨੋਂ ਹੱਤਾਂ ਨਾਲ ਵਜਦੀ ਆ ਬੈਠ ਕੇ ਮਸਲੇ ਹੱਲ ਕਰਾਓ ਕਿ ਉਹਨਾਂ ਨੇ ਆ ਹੀ ਕਿਹਾ ਵੀ ਮੈਂ ਤਾਂ ਸਾਰੇ ਮੁੱਖ ਮੰਤਰੀ ਬੁਲਾ ਕੇ ਜਿੱਥੇ ਜਿੱਥੇ ਕੋਈ ਡਿਸਪਿਊਟ ਸੇ ਹੱਲ ਕਰਾਉਣ ਨੂੰ ਬੈਠਾ ਕਮਜ਼ੋਰੀ ਆਪਣੀ ਐ ਗੱਲ ਕਿਸੇ ਹੋਰ ਦੇ ਪਾਣਾ ਚਾਹੁੰਦੇ ਐ ਪਰ ਛੱਡੋ ਜੀ ਗੱਠ ਜੁਣਾ ਆ ਗੱਠ ਜੁਣਾ ਆ ਪਾਟੇ ਪਿਆ ਗੱਠ ਜੁਣਾ ਸਾਰਾ